ਤੁਸੀਂ ਵੇਖ ਰਹੇ ਹੋ Punjab news seven। ਹਲਕਾ ਵਿਧਾਇਕ ਡਾਕਟਰ ਚਰਨਜੀਤ ਸਿੰਘ ਚੰਨੀ ਨੇ ਕੀਤੀ ਪ੍ਰੈਸ ਕਾਨਫਰੰਸ।
ਹਾਂਜੀ ਸਰ।
ਅੱਜ ਦੀ ਜੋ ਪ੍ਰੈਸ ਕਾਨਫਰੰਸ ਸੱਦੀ ਹੈ, ਇਹ ਇਸ ਕਰਕੇ ਸੱਦੀ ਹੈ ਕਿ ਅ, ਤੁਸੀਂ ਸਾਰੇ ਜਾਣਦੇ ਹੋ ਕਿ ਪਾਕਿਸਤਾਨ ਨਾਲ ਜਿਹੜੀ ਜੰਗ ਲੱਗੀ ਹੈ ਤੇ ਪੰਜਾਬ ਸਾਡਾ ਸੂਬਾ ਬਿਲਕੁਲ ਉਹ- ਉਹਦੇ ਹੱਦ ਦੇ ਨਾਲ ਹੱਦ ਲੱਗਦੀ ਹੈ ਤੇ ਲੋਕਾਂ 'ਚ ਬਹੁਤ ਸਾਰੀ ਕਈ ਵਾਰ ਜੰਗ ਨੂੰ ਲੈ ਕੇ ਘਬਰਾਹਟ ਹੋ ਜਾਂਦੀ ਹੈ ਵੀ ਕੀ ਹਾਲਾਤ ਚੱਲ ਰਹੇ ਨੇ। ਮੈਂ ਸਾਰੇ ਆਪਣੇ ਅ, ਜਿਹੜੇ ਹਲਕਾ ਨਿਵਾਸੀ, ਪੰਜਾਬ ਵਾਸੀਆਂ ਨੂੰ ਦੱਸਣਾ ਚਾਹੁੰਦਾ ਵੀ ਆਪ ਜਿਹੜੀ ਸਾਡੇ ਵੱਲੋਂ, ਪ੍ਰਸ਼ਾਸਨ ਵੱਲੋਂ ਪੂਰੀ ਤਿਆਰੀ ਹੈ। ਕਿਸੇ ਤਰ੍ਹਾਂ ਦੀ ਵੀ ਜੇ ਅਗਰ ਸਾਡੇ ਜੰਗ ਕਾਰਨ ਕੋਈ ਐਸੀ ਐਮਰਜੈਂਸੀ ਆਉਂਦੀ ਹੈ ਤਾਂ ਉਹਦੇ ਲਈ ਸਾਰਾ ਪ੍ਰਸ਼ਾਸਨ ਤਿਆਰ ਹੈ। ਮੇਰੇ ਨਾਲ ਐਸਡੀਐਮ ਸਾਹਿਬ ਬੈਠੇ ਨੇ ਸੁਖਪਾਲ ਸਿੰਘ ਜੀ ਤੇ ਆਪਣੇ ਡੀਐਸਪੀ ਸਾਹਿਬ ਜਤਿੰਦਰ ਪਾਲ ਸਿੰਘ ਜੀ ਬੈਠੇ ਨੇ ਤੇ ਹਰ ਤਰ੍ਹਾਂ ਦੀ ਤਿਆਰੀ ਹੈ ਔਰ ਅ, ਚੌਵੀ ਘੰਟੇ ਜਿਹੜਾ ਹੈਗਾ ਮੈਡੀਕਲ ਸਰਵਿਸਿਜ਼ ਜਿਹੜੀਆਂ ਉਹ ਅਸੀਂ ਕਰਤੀਆਂ ਇੱਥੇ ਵੀ ਕਿਸੇ ਤਰ੍ਹਾਂ ਦੀ ਅਗਰ ਜ਼ਰੂਰਤ ਪਵੇ ਤੇ ਚੌਵੀ ਘੰਟੇ ਅ, ਜਿਹੜਾ ਫਾਇਰ ਬ੍ਰਿਗੇਡ ਦੀ ਗੱਡੀ ਹੈ ਉਹ ਉਹਦੀ ਤਿਆਰੀ ਹੈਗੀ ਹੈ ਤੇ ਹੋਰ ਕਿਸੇ ਤਰ੍ਹਾਂ ਦੀ ਲਾਅ ਐਂਡ ਆਰਡਰ ਜਿਹੜਾ ਮੇਨਟੇਨ ਕੀਤਾ ਜਾ ਰਿਹਾ, ਠੀਕ ਹੈ ਜੀ। ਸੋ ਕਿਸੇ ਤਰ੍ਹਾਂ ਦੀ ਘਬਰਾਹਟ ਜਿਹੜੀ ਹੈ ਸਾਡੇ ਆਵਾਮ ਦੇ, ਸਾਡੇ ਲੋਕਾਂ ਦੇ ਮਨ 'ਚ ਨਹੀਂ ਰਹਿਣੀ ਚਾਹੀਦੀ। ਕਿ ਅ, ਦੂਸਰੀ ਗੱਲ ਜਿਹੜੀ ਮੈਂ ਕਰਨਾ ਚਾਹੁੰਦਾ ਕਿ ਸਾਡਾ ਵੀ ਇੱਕ ਫਰਜ਼ ਬਣਦਾ ਕਿ ਆਪਾਂ ਜਿਹੜੀਆਂ ਹੈਗੀਆਂ ਅਫਵਾਹਾਂ ਜਿਹੜੀਆਂ ਹੈਗੀਆਂ, ਜਿਵੇਂ WhatsApp ਤੇ ਬਹੁਤੇ ਕੋਈ ਪੋਸਟਾਂ ਨਾ ਪਾਈਏ ਜਿਹਦੇ ਨਾਲ ਕਿ ਲੋਕਾਂ 'ਚ ਘਬਰਾਹਟ ਮਚ ਜਾਂਦੀ ਹੈ। ਨੰਬਰ ਦੋ, ਅਗਰ ਅ, ਤੁਹਾਨੂੰ ਕਿਹਾ ਜਾਂਦਾ ਹੈ, ਮੀਡੀਆ ਤੇ ਵੀ ਅਸੀਂ ਕਹਾਂਗੇ, ਤਾਂ ਲਾਈਟਾਂ ਆਪਣੀਆਂ ਜਿਹੜੀਆਂ ਹੈਗੀਆਂ ਉਹ ਰਾਤ ਨੂੰ ਅਗਰ ਕੋਈ ਬਲੈਕ ਆਊਟ ਹੁੰਦਾ, ਕੁਛ ਹੁੰਦਾ ਹੈ, ਅਗਰ ਕੋਈ ਇੰਸਟਰਕਸ਼ਨਸ ਆਉਂਦੀਆਂ ਤਾਂ ਆਪਾਂ ਸਾਰੇ ਜਿਹੜੇ ਹੈਗੇ ਆ ਉਹ ਜਿਹੜਾ ਹੈਗਾ ਆਪਣੀਆਂ ਬੱਤੀਆਂ ਜਿਹੜੀਆਂ ਬੰਦ ਰੱਖੀਏ, ਠੀਕ ਹੈ ਜੀ। ਤੇ ਉਸ ਤੋਂ ਇਲਾਵਾ ਅਗਰ ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਜ਼ਰੂਰਤ ਪੈਂਦੀ ਹੈ ਤਾਂ ਉਹ ਜਿਹੜਾ ਹੈਗਾ ਸਾਨੂੰ ਕੰਟੈਕਟ ਕਰ ਸਕਦੇ ਆ, ਸਾਡੇ ਐਡਮਿਨਿਸਟ੍ਰੇਸ਼ਨ ਨੂੰ, ਤੇ ਆਪਾਂ ਪੂਰੇ ਤਿਆਰ ਬਰ ਤਿਆਰ ਹਾਂ। ਔਰ ਦੂਸਰਾ ਅ, ਸਾਰਿਆਂ ਨੂੰ ਇਹ ਅਪੀਲ ਮੈਂ ਕਰਦਾ ਕਿ ਬਿਨਾਂ ਗੱਲ ਤੋਂ, ਬਿਨਾਂ ਕਿਸੇ ਮਕਸਦ ਤੋਂ ਬਾਹਰ ਆਪਾਂ ਨਾ ਜਾਈਏ, ਠੀਕ ਹੈ ਜੀ। ਜੇ ਅਗਰ ਬਹੁਤ ਜ਼ਿਆਦਾ ਐਮਰਜੈਂਸੀ ਹੈ ਉਹਦੇ ਲਈ ਬਾਹਰ ਜਾਓ, ਅਦਰਵਾਈਜ਼ ਕੋਈ ਐਡਾ ਅ, ਬਾਹਰ ਜਾਣ ਦੀ ਲੋੜ ਨਹੀਂ ਹੈ। ਤੇ ਉਸ ਤੋਂ ਇਲਾਵਾ ਕੋਈ ਹੋਰ ਵੀ ਅਗਰ ਕੋਈ ਪ੍ਰੋਬਲਮ ਕਿਸੇ ਨੂੰ ਆਉਂਦੀ ਹੈ ਤਾਂ ਉਹ ਸਾਡੇ ਨਾਲ ਕੰਟੈਕਟ ਕਰ ਸਕਦਾ ਹੈ।
ਸਰ, ਲੋਕਾਂ ਵਿੱਚ ਸਮਾਨ ਖਰੀਦਣ ਦੀ ਬਹੁਤ ਪਰਚੇਜ ਜਾਣੀ ਮੰਨਤਾ ਚੜ੍ਹੀ ਹੋਈ ਹੈ, ਲੋਕਾਂ ਵੱਲੋਂ ਸਟਾਕ ਵੀ ਮਾਲ ਨੂੰ ਕੀਤਾ ਜਾ ਰਿਹਾ, ਉਹਦੇ ਬਾਰੇ ਤੁਸੀਂ ਕੀ ਕਹਿਣਾ?
ਨਹੀਂ, ਦੇਖੋ, ਐਸੀ ਜਮਾਖੋਰੀ ਕਰਨ ਦੀ ਕੋਈ ਲੋੜ ਨਹੀਂ ਹੈ, ਐਦਾਂ ਦੀ ਅਲਾਰਮਿੰਗ ਸਿਚੁਏਸ਼ਨ ਹੈ ਨਹੀਂ।
ਜਮਾਖੋਰੀ ਹੋ ਰਹੀ ਹੈ।
ਠੀਕ ਹੈ ਜੀ, ਜੋ ਵੀ ਹੈਗੀ ਹੈ, ਐਡੀ ਕੋਈ ਅਲਾਰਮਿੰਗ ਸਿਚੁਏਸ਼ਨ ਐਟ ਪ੍ਰੈਜ਼ੈਂਟ ਨਹੀਂ ਹੈ, ਤਾਂ ਕਿਸੇ ਨੂੰ ਵੀ ਜ਼ਰੂਰਤ ਨਹੀਂ ਹੈ ਕਿ ਆਪਣੀ ਜਮ੍ਹਾਂਖੋਰੀ ਕਰੇ। ਦੂਸਰਾ, ਮੈਂ ਦੁਕਾਨਦਾਰਾਂ ਨੂੰ ਵੀ ਕਹਿੰਦਾ ਵੀ ਉਹਨਾਂ ਨੂੰ ਵੀ ਇਹ ਬੇਨਤੀ ਹੈ ਕਿ ਇਹ ਜਿਹੜਾ ਮੌਕਾ ਇੱਕ ਬਹੁਤ ਵੱਡੀ ਅ, ਇੱਕ ਜੰਗ ਜਿਹੜੀ ਹੁੰਦੀ ਇੱਕ ਮੁਸੀਬਤ ਦਾ ਹੁੰਦਾ, ਤੇ ਇਸ ਵੇਲੇ ਇੱਕ ਦੂਸਰੇ ਦੀ ਹੈਲਪ ਕਰਨੀ ਬਣਦੀ ਹੈ, ਨਾ ਕਿ ਕਿਸੇ ਤਰ੍ਹਾਂ ਦਾ ਸਮਾਨ ਹੈ ਉਹਨੂੰ ਉਹਦੀ ਜਮ੍ਹਾਂਖੋਰੀ ਕਰੋ। ਸੋ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਐਟ ਪ੍ਰੈਜ਼ੈਂਟ ਸਾਰੀ ਸਿਚੁਏਸ਼ਨ ਕੰਟਰੋਲ 'ਚ ਹੈਗੀ ਹੈ। ਅਗਰ ਕੋਈ ਤੁਹਾਨੂੰ ਅਗਰ ਸਰ- ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਇੰਸਟਰਕਸ਼ਨ ਆਉਂਦੀ ਹੈ ਤਾਂ ਉਹਨੂੰ ਫੋਲੋ ਕਰੋ।
ਸਰ, ਇੱਕ WhatsApp 'ਤੇ ਜਾਂ ਸੋਸ਼ਲ ਮੀਡੀਆ 'ਤੇ ਕਈ ਵੀਡੀਓਜ਼ ਚੱਲ ਜਾਂਦੀਆਂ, ਕਈ ਪੁਰਾਣੀਆਂ ਅਪਲੋਡ ਕਰ ਦਿੰਦੇ, ਉਹਨਾਂ ਬਾਰੇ ਕੀ ਕਹੋਗੇ?
ਉਹਨਾਂ ਦਾ ਇਹੀ ਹੈ ਵੀ ਇਦਾਂ ਦੇ ਜਿਹੜੇ ਹੈਗੇ ਆ, ਜੋ ਵੀ WhatsApp group ਤੇ ਤੁਸੀਂ ਕਿਸੇ ਨਾਲ ਅਟੈਚ ਹੋ, ਕਿਸੇ ਤਰ੍ਹਾਂ ਦੀ ਗਲਤ ਵੀਡੀਓ ਨਾ ਪਾਓ, ਠੀਕ ਹੈ ਜੀ। ਕੋਈ ਵੀ ਕਈਆਂ ਦੀ ਆਦਤ ਹੁੰਦੀ ਕਿ ਮਸ਼ਹੂਰ ਹੋਣ ਲਈ ਐਵੇਂ ਪੁਰਾਣੀਆਂ ਵੀਡੀਓ ਵੀ ਚੱਕ ਚੱਕ ਕੇ ਪਾਈ ਜਾਂਦੇ। ਅਗਰ ਐਸਾ ਤੁਸੀਂ ਕਰੋਗੇ ਤਾਂ ਫਿਰ ਉਹਦੇ ਤੇ ਕਾਰਵਾਈ ਵੀ ਹੋਏਗੀ। ਇੱਦਾਂ ਦਾ ਜਿਹੜਾ ਬੰਦਾ ਇੱਦਾਂ ਦੇ ਕੰਮ ਕਰੇਗਾ, ਕਿਉਂਕਿ ਉਹਦੇ ਨਾਲ ਲੋਕਾਂ 'ਚ ਹਫੜਾ ਦਫੜੀ ਮੱਚ ਜਾਂਦੀ ਹੈ, ਤੇ ਉਸ ਨੂੰ ਅਗਰ ਕੋਈ ਬੰਦਾ ਇੱਦਾਂ ਦਾ ਕਰਦਾ ਤਾਂ ਉਹਦੇ ਤੇ ਕਾਰਵਾਈ ਵੀ ਹੋਏਗੀ।
ਸਰ, ਯੂਟਿਲਿਟੀ ਸਰਵਿਸਿਜ਼ ਦੇ ਕੀ ਸਿਕਿਉਰਿਟੀ ਦੇ ਪ੍ਰਬੰਧ ਨੇ, ਜਿਵੇਂ ਕਿ ਵਾਟਰ ਸਪਲਾਈ ਦਾ, ਸਿਵਲ ਹਸਪੀਟਲ ਦਾ?
ਬਿਲਕੁਲ ਜੀ, ਸਿਵਲ ਹਸਪੀਟਲ ਦਾ ਮੈਂ ਦੱਸਤਾ ਕਿ ਚੌਵੀ ਘੰਟੇ ਉੱਥੇ ਡਾਕਟਰ ਅਵੇਲੇਬਲ ਹੋਣਗੇ। ਫਾਇਰ ਬ੍ਰਿਗੇਡ ਦੀ ਜਿਹੜੀ ਹੈਗੀ ਆ ਉਹ ਅਵੇਲੇਬਿਲਟੀ ਹੈ ਚੌਵੀ ਘੰਟੇ, ਲਾਈਟ ਦਾ, ਵਾਟਰ ਸਪਲਾਈ, ਸਾਰਾ ਕੁਝ ਇੰਟੈਕਟ ਹੈ, ਕੋਈ ਉਹ ਨਹੀਂ ਵੀ ਕਿਸੇ ਚੀਜ਼ ਦੀ ਕਮੀ ਨਹੀਂ। ਔਰ ਅਗਰ in the time to come ਕੋਈ ਐਸਾ ਹੈ ਨਹੀਂ ਵੀ ਇਹਨਾਂ ਦੀ ਕੋਈ ਪ੍ਰੋਬਲਮ ਜਿਹੜੀ ਹੈਗੀ ਹੈ ਲੋਕਾਂ ਨੂੰ ਆਏਗੀ।
ਉੱਥੇ ਕੋਈ ਸਿਕਿਉਰਿਟੀ ਵੀ ਬਹਾਲ ਕੀਤੀ ਜਾਊਗੀ?
ਹਾਂਜੀ।
ਹਸਪੀਟਲ ਹੈ ਜਿਵੇਂ, ਕੋਈ ਸਿਕਿਉਰਿਟੀ ਬਹਾਲ ਕੀਤੀ ਜਾਊਗੀ?
ਸਿਕਿਉਰਿਟੀ ਤਾਂ ਸਾਡੇ ਅ, ਵੈਸੇ ਵਧਾਈ ਹੈਗੀ ਆ, ਓਵਰਆਲ ਜਿਹੜੀ ਵਿਜਲ ਹੈਗੀ ਆ, ਠੀਕ ਹੈ ਜੀ, ਉਹ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਤੇ ਪੂਰਾ ਸਿਕਿਉਰਿਟੀ ਦੇ ਪ੍ਰਬੰਧ ਹੈ। ਠੀਕ।